ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਪੁਰਬ ਦੀਆਂ ਤਿਆਰੀਆਂ ਬੜੇ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ। ਇਹਨਾਂ ਦਾ ਵਿਆਹ ਪੁਰਬ ਗਿਆਰਾਂ, ਬਾਰਾਂ, ਤੇਰਾਂ ਅਤੇ ਚੌਦਾਂ ਫਰਵਰੀ ਨੂੰ ਮਨਾਇਆ ਜਾਵੇਗਾ ਤੇ ਇੱਥੇ ਪਿੰਡ ਭਾਈ ਰੂਪਾ ਵਿੱਚ ਵੀ ਇਹਨਾਂ ਦੇ ਵਿਆਹ ਪੁਰਬ ਨੂੰ ਮਨਾਇਆ ਜਾਵੇਗਾ। ਦੱਸ ਦਈਏ ਕਿ ਮੀਰੀ ਪੀਰੀ ਦੇ ਮਾਲਕ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਆਪਣੇ ਕਰਮ ਕਮਾਲ ਦੇ ਨਾਲ ਭਾਈ ਰੂਪਾ ਨਗਰ ਦੀ ਸਥਾਪਨਾ ਕੀਤੀ ਸੀ ਅਤੇ ਇੱਥੇ ਹੀ ਮੀਰੀ ਪੀਰੀ ਦੇ ਮਾਲਕ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਆਪਣੇ ਪਰਮ ਸੇਵਕ ਭਾਈ ਰੂਪ ਚੰਦ ਜੀ ਨੂੰ ਇਸ ਪਦਵੀ ਦੇ ਨਾਲ ਨਵਾਜਿਆ ਸੀ ਤੇ ਇਹਨਾਂ ਨੇ ਹੀ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆਨੰਦ ਕਾਰਜ ਮਾਤਾ ਜੀਤ ਕੌਰ ਦੇ ਨਾਲ ਗੁਰੂ ਕਾ ਲਾਹੌਰ ਵਿਖੇ ਕਰਵਾਏ ਸਨ। ਇਸ ਕਾਰਨ ਪਿੰਡ ਭਾਈ ਰੂਪਾ ਦੇ ਵਿੱਚ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਪੁਰਬ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ ਤੇ ਇੱਥੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਕਾਰਜ ਨੂੰ ਨੇਪਰੇ ਚਾੜਿਆ ਜਾਂਦਾ ਹੈ ਤੇ ਇਸ ਤੋਂ ਉਪਰੰਤ ਗੁਰੂ ਸਾਹਿਬ ਦੀਆਂ ਇਤਿਹਾਸਿਕ ਨਿਸ਼ਾਨੀਆਂ ਦੇ ਦਰਸ਼ਨ ਵੀ ਕਰਵਾਏ ਜਾਂਦੇ ਨੇ। ਤੇ ਇਸ ਵਾਰ ਦਸ਼ਮੇਸ਼ ਪਿਤਾ ਦੇ ਵਿਆਹ ਪੁਰਬ ਨੂੰ ਸਮਰਪਿਤ ਗਿਆਰਾਂ ਫਰਵਰੀ ਨੂੰ ਵਿਸ਼ਾਲ ਨਗਰ ਕੀਰਤਨ ਕੱਢਿਆ ਜਾਵੇਗਾ ਅਤੇ ਬਾਰਾਂ, ਤੇਰਾਂ ਅਤੇ ਚੌਦਾਂ ਫਰਵਰੀ ਨੂੰ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਦੇ ਦਰਸ਼ਨ ਕਰਵਾਏ ਜਾਣਗੇ ਅਤੇ ਧਾਰਮਿਕ ਦੀਵਾਨ ਸਜਾਏ ਜਾਣਗੇ। ਇਸ ਮੌਕੇ ਜਾਣਕਾਰੀ ਦਿੰਦਿਆਂ ਬਾਬਾ ਬਲਬੀਰ ਸਿੰਘ ਨੇ ਦੱਸਿਆ ਕਿ ਇਸ ਮੌਕੇ ਉਹਨਾਂ ਨੇ ਇਲਾਕੇ ਭਰ ਦੀਆਂ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਵਿਆਹ ਪੁਰਬ ਦੀਆਂ ਤਿਆਰੀਆਂ ਜ਼ੋਰਾਂ ਨਾਲ ਚੱਲ ਰਹੀਆਂ ਨੇ ਤੇ ਕੜਾਹੀਆਂ ਵੀ ਚੜ੍ਹ ਚੁੱਕੀਆਂ ਨੇ ਤੇ ਦੇਸ਼ ਵਿਦੇਸ਼ ਦੀ ਸੰਗਤ ਨੂੰ ਅਪੀਲ ਹੈ ਕਿ ਗੁਰੂ ਜੀ ਦੇ ਵਿਆਹ ਪੁਰਬ ਵਿੱਚ ਆ ਕੇ ਆਪਣਾ ਜੀਵਨ ਸਫਲ ਬਣਾਉਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਬਾਬਾ ਭਾਈ ਚੰਦ ਲੰਗਰ ਕਮੇਟੀ ਵੱਲੋਂ ਸਾਰੇ ਸੰਗਤ ਨੂੰ ਬੇਨਤੀ ਹੈ ਵੀ ਪਰਸੋਂ ਤੋਂ ਭਾਈ ਕੜਾਹੀ ਚੜੀ ਹੋਏ, ਸਾਰੇ ਪਿੰਡ ਦੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਵੱਧ ਤੋਂ ਵੱਧ ਆ ਕੇ ਸੇਵਾ ਵੀ ਕਰੋ ਤੇ ਨਾਲੇ ਆਪਣਾ ਜਿਹੜਾ ਦਾਨ ਦਸਵਾਂ ਸਹੁੰ ਕਰਨਾ ਉਹ ਵੀ ਕੱਢੋ ਆ ਕੇ। ਸੰਗਤਾਂ ਨੂੰ ਵੱਧ ਬੇਨਤੀ ਹੈ, ਵੱਧ ਤੋਂ ਵੱਧ ਆ ਕੇ ਸੇਵਾ ਚੱਕ ਕੇ ਲਓ, ਸੇਵਾ ਕਰੋ।
ਸੰਗਤ ਵੱਲੋਂ ਗੁਰੂ ਗੋਬਿੰਦ ਸਿੰਘ ਦੇ ਵਿਆਹ ਦੇ ਉਤਸਵ ਨੂੰ ਲੈ ਕੇ ਉਹਨਾਂ ਨੇ ਬੜੀਆਂ ਖੁਸ਼ੀਆਂ ਮਨਾਈਆਂ। ਅਸੀਂ ਵੀ ਇੱਥੇ ਮੱਥਾ ਟੇਕਣ ਆਏ ਸੀ, ਅਸੀਂ ਵੀ ਇਸ ਸ਼ਰੀਕ ਹੋਏ ਹਾਂ। ਬਹੁਤ ਸੰਗਤਾਂ ਨੇ ਸੇਵਾ ਕਰ ਰਹੀ ਹੈ, ਲੰਗਰ ਦੀ ਸੇਵਾ ਹੋ ਰਹੀ ਹੈ। ਬਾਕੀ ਆ ਬਲਬੀਰ ਸਿੰਘ ਵਰਗੇ ਹੈਗੇ, ਇਹਨਾਂ ਨੇ ਬਹੁਤ ਸੇਵਾ ਕਰਕੇ ਨਿਹਾਲ ਕੀਤਾ।
ਸਾਧ ਸੰਗਤ ਜੀ, ਜਦੋਂ ਗੁਰੂ ਕੇ ਲਾਹੌਰ ਜਾਣਾ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪੱਥਰ ਨਾਲ ਖੜੇ ਸੀ, ਦੇ ਦਰਸ਼ਨ ਕਰਨ ਜ਼ਰੂਰ ਜਾਇਆ ਕਰੋ। ਬੜੀ ਧੂਮ ਧਾਮ ਦੇ ਨਾਲ ਤਿਆਰੀਆਂ ਚੱਲ ਰਹੀਆਂ। ਸਾਰੀਆਂ ਹੀ ਸੰਗਤਾਂ ਨੂੰ, ਨਗਰ ਦੀਆਂ ਸੰਗਤਾਂ ਨੂੰ ਬੇਨਤੀ ਆ ਹੱਥ ਬੰਨ੍ਹ ਕੇ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ, ਇਹ ਚੁੱਲ੍ਹਾ ਨਿਉਂਤ ਰੱਖਿਆ ਗਿਆ। ਕੋਈ ਬੀਬੀਆਂ ਨੇ ਵਿਚਾਰੀਆਂ ਨੇ ਕੋਈ ਪੈਸਾ ਨਹੀਂ ਲੈਂਦੀਆਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸੇਵਾ ਕਰਦੀਆਂ ਤੇ ਸਾਰੀਆਂ ਸੰਗਤਾਂ ਲੱਡੂ ਵਟਾਉਂਦੀਆਂ, ਮਠਿਆਈਆਂ ਦੇ ਲੰਗਰ ਹੈ। ਇਸੇ ਤਰ੍ਹਾਂ ਜਾਰੀ ਹੈ, ਹਰ ਕੇ ਸਾਲ ਮਨਾਇਆ ਕਰਾਂਗੇ। ਜਿਵੇਂ ਦਾਸ ਘੱਟ ਪੜ੍ਹੇ ਹੋਏ ਹੈ ਵੀ ਬਸੰਤ ਪੰਚਮੀ ਵਾਲਾ ਦਿਨ ਲਾਸਟ ਹੈ, ਜਿਵੇਂ ਇੱਕ, ਦੋ, ਤਿੰਨ ਬਸੰਤ ਪੰਚਮੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਬਸਾ ਹਰ ਕੇ ਸਾਲ ਇਹ ਗੁਰੂ ਗੋਬਿੰਦ ਸਿੰਘ ਵਿਆਹ ਪੁਰਬ ਮਨਾਇਆ ਕਰਾਂਗੇ ਭਾਈ ਰੂਪੇ ਨਗਰ ਦੇ ਵਿੱਚ।
ਤੇ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ ਭਾਈ ਸਾਰੇ ਹੀ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਾਸਟਵੇ ਦੀ ਟੀਮ ਦਾ ਅਸੀਂ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਬਾਬਾ ਭਾਈ ਰੂਪ ਚੰਦ ਜੀ, ਜਿਨ੍ਹਾਂ ਨੇ ਗੁਰੂ ਕੇ ਲਾਹੌਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਧੰਨ ਮਾਤਾ ਜੀਤਾ ਜੀ ਦੇ ਆਨੰਦ ਕਾਰਜ ਦੀ ਰਸਮ ਨਿਭਾਈ। ਸੋ ਉਹ ਦਿਹਾੜਾ, ਕਿਉਂਕਿ ਬਾਬਾ ਭਾਈ ਰੂਪ ਚੰਦ ਜੀ ਦੀ ਅਣਸ ਬਣਸ ਇੱਥੇ ਵਸਦੀ ਹੈ ਭਾਈ ਰੂਪੇ ਨਗਰ ਦੇ ਵਿੱਚ, ਸੋ ਅਸੀਂ ਉਹ ਦਿਹਾੜਾ ਮਨਾ ਰਹੇ ਹਾਂ ਕਿ ਸਾਡੇ ਵੱਡਿਆਂ ਨੂੰ ਇਹ ਸਮਾਂ ਮਿਲਿਆ ਵੀ ਬਾ- ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਧੰਨ ਮਾਤਾ ਜੀਤਾ ਜੀ ਦੇ ਆਨੰਦ ਕਾਰਜ ਦੀ ਰਸਮ ਨਿਭਾਉਣ ਦਾ ਗੁਰੂ ਦੇ ਗੁਰੂ ਸਾਹਿਬ ਦੇ ਹੁਕਮ ਦੇ ਨਾਲ। ਸੋ ਇਹ ਸਾਡੇ ਜੀਵਨ ਦੇ ਵਿੱਚ ਬਹੁਤ ਅਹਿਮ ਘੜੀ ਹੈ ਔਰ ਕਿਸੇ ਵੀ ਕੌਮ ਵਾਸਤੇ ਇਹ ਬਹੁਤ ਅ, ਮਾਣ ਵਾਲੀ ਗੱਲ ਹੈ ਕਿ ਜਿਨ੍ਹਾਂ ਦੇ ਵਡੇਰਿਆਂ ਨੂੰ ਇਹ ਚੀਜ਼ ਏਡੀ ਵੱਡੀ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਸੋ ਅੱਜ ਜਿਹੜੀ ਹੈ ਛੇ ਫਰਵਰੀ ਹੈ, ਅੱਜ ਕੜਾਹੀ ਚੜ੍ਹ ਗਈ ਹੈ ਔਰ ਗਿਆਰਾਂ ਤਰੀਕ ਨੂੰ ਜੋ ਨਗਰ ਕੀਰਤਨ ਹੋਏਗਾ, ਬਾਰਾਂ ਨੂੰ, ਤੇਰਾਂ ਤੇ ਚੌਦਾਂ ਫਰਵਰੀ ਤਿੰਨ ਦਿਨ ਦੀਵਾਨ ਸਜਣਗੇ। ਚੌਦਾਂ ਫਰਵਰੀ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੋਏਗਾ ਔਰ ਪੰਥ ਦੀਆਂ ਪ੍ਰਸਿੱਧ ਹਸਤੀਆਂ ਤਿੰਨੋਂ ਦਿਨ ਪ੍ਰਸਿੱਧ ਢਾਡੀ ਜਥੇ ਔਰ ਰਾਗੀ ਜਥੇ, ਕਥਾਵਾਚਕ ਗੁਰੂ ਸਾਹਿਬ ਦਾ ਇਤਿਹਾਸ ਸੁਣਾਉਣ ਵਾਸਤੇ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹਨ। ਔਰ ਨਗਰ ਕੀਰਤਨ ਦੇ ਵਿੱਚ ਵੀ ਹਾਥੀ, ਘੋੜੇ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਆਪਣੀ ਪੁਰਾਤਨ ਜਿਹੜਾ ਉਸ ਟਾਈਮ ਜਿਵੇਂ ਮੇਲ ਗਿਆ ਸੀ ਨਾ ਭਾਈ ਰੂਪੇ ਤੋਂ ਅ, ਅਨੰਦਪੁਰ ਸਾਹਿਬ ਨੂੰ, ਉੱਦਾਂ ਦਾ ਜਿਹੜਾ ਦ੍ਰਿਸ਼ ਹੈ ਉਹ ਨਗਰ ਕੀਰਤਨ ਦੇ ਵਿੱਚ ਹੋਏਗਾ। ਸੋ ਆਪ ਸੰਗਤਾਂ ਨੂੰ ਬੇਨਤੀ ਹੈ, ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਜੀ। ਫਾਸਟਵੇ ਦੀ ਚੀ- ਟੀਮ ਦਾ ਅਸੀਂ ਨਗਰ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਪੰਜਾਬ ਦੇ ਬਹੁਤ ਹੀ ਮਸ਼ਹੂਰ ਭਾਈ ਬਲਜਿੰਦਰ ਸਿੰਘ ਬਗੀਚਾ ਜੀ, ਢਾਡੀ ਜਥਾ ਵਾਲੇ, ਜਿਨ੍ਹਾਂ ਨੇ ਸਾਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵਿਆਹ ਪੁਰਬ ਸੰਬੰਧੀ ਜਾਣਕਾਰੀ ਦਿੱਤੀ ਅਤੇ ਪਿੰਡ ਭਾਈ ਰੂਪਾ ਅਤੇ ਬਾਬਾ ਭਾਈ ਰੂਪ ਚੰਦ ਦੇ ਬਾਰੇ ਜਾਣਕਾਰੀ ਦਿੱਤੀ।